ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਤ ਲੌਂਗੋਵਾਲ ਜੀ ਦੀ ਬਰਸੀ ਸੰਗਤ ਤੇ ਸਾਡੀ ਸਮੁੱਚੀ ਲੀਡਰਸ਼ਿਪ ਬੋਲਰ ਮਨਾ ਰਹੀ ਹੈ ਅੱਜ ਸੰਤ ਲੌਂਗੋਵਾਲ ਜੀ ਦੀ ਬਰਸੀ। ਬੇਨਤੀ ਕਰਦੇ ਹਾਂ ਇਲਾਕਾ ਨਿਵਾਸੀਆਂ ਨੂੰ ਤੇ ਦੋਨੇ ਜ਼ਿਲ੍ਹਿਆਂ ਨੂੰ, ਤਾਂ ਖਾਸ ਕਰਕੇ ਬਰਨਾਲਾ ਜ਼ਿਲ੍ਹਾ ਤੇ ਸੰਗਰੂਰ ਜ਼ਿਲ੍ਹੇ ਨੂੰ, ਸੰਤ ਜੀ ਦੇ ਬਹੁਤ ਆਪਣੇ ਤੇ ਪਰ ਉਪਕਾਰ ਕੀਤੇ ਹੋਏ ਨੇ। ਹੁੰਮ ਹੁਮਾ ਕੇ ਸੰਗਤ ਪਿੰਡਾਂ ਚੋਂ ਪਹੁੰਚੋ ਤੇ ਉਰੇ ਆਈ ਲੀਡਰਸ਼ਿਪ ਦੇ ਚੰਗੇ ਭਾਸ਼ਣ ਤੇ ਚੰਗੀ ਗੱਲਬਾਤ ਸੁਣੋ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੌਂਗੋਵਾਲ ਵਿਖੇ ਆਏ ਹਾਂ ਪ੍ਰਬੰਧਾਂ ਜਾਇਜ਼ਾ- ਜੋ ਪ੍ਰਬੰਧਾਂ ਜਾਇਜ਼ਾ ਲੈਣ ਦੇ ਲਈ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਜੋ ਕੱਲ ਵੀਹ ਅਗਸਤ ਨੂੰ ਚਾਲੀਵੀਂ ਬਰਸੀ ਮਨਾ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਜੋ ਉਚੇਚੇ ਤੌਰ ਦੇ ਉੱਪਰ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਚੇਅਰਪਰਸਨ ਬੀਬੀ ਸਤਵੰਤ ਕੌਰ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਅੱਜ ਬੜੇ ਹਾਈ ਲੈਵਲ ਤੇ ਜੋ ਪ੍ਰਬੰਧ ਚੱਲ ਰਹੇ ਹਨ ਤਿਆਰੀਆਂ ਦੇ ਲਈ, ਸੰਗਤਾਂ ਨੂੰ ਬੇਨਤੀ ਕਰਦੇ ਹਾਂ ਸਭ ਤੋਂ ਪਹਿਲਾਂ ਵੀ ਇਹ ਬਹੁਤ ਵੱਡਾ ਮੌਕਾ ਹੈ। ਜੋ ਸਹੀ ਸ਼੍ਰੋਮਣੀ ਅਕਾਲੀ ਦਲ ਹੈ ਗੱਲ, ਜੋ ਸ਼੍ਰੋਮਣੀ ਅਕਾਲੀ ਦਲ ਦੇ ਵਾਰਸ ਅਸੀਂ ਕਹਿੰਦਾ ਦੁਬਾਰਾ ਸ਼ਹੀਦਾਂ ਦੇ ਪਰਿਵਾਰਾਂ ਚੋਂ ਬੀਬੀ ਸਤਵੰਤ ਕੌਰ ਜੀ, ਗਿਆਨੀ ਹਰਪ੍ਰੀਤ ਸਿੰਘ ਸਾਹਿਬ ਜਥੇਦਾਰ ਜੋ ਕੱਲ੍ਹ ਪਹੁੰਚ ਰਹੇ ਵਿਸ਼ੇਸ਼- ਵਿਸ਼ੇਸ਼ ਤੌਰ ਦੇ ਉੱਪਰ। ਸੋ ਆਪਾਂ ਸਾਰਿਆਂ ਨੇ ਹਾਜ਼ਰੀ ਲਾਉਣੀ, ਇੱਥੇ ਪਹੁੰਚਣਾ ਹੈ ਔਰ ਜੋ ਸ਼ਰਧਾ ਫੁੱਲ ਭੇਂਟ ਕਰਨੇ ਨੇ ਸਾਹਿਬ ਪ੍ਰਮਿੰਦਰ ਢੀਂਡਸਾ ਜੀ ਤੇ ਹੋਰ ਸਮੁੱਚੀ ਅਕਾਲੀ ਲੀਡਰਸ਼ਿਪ, ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ, ਸਾਰੇ ਜੋ ਆਪਣੇ ਵਿਚਾਰ ਦੇ- ਦੇਣ ਲਈ ਇੱਥੇ ਪਹੁੰਚਣਗੇ। ਸੋ ਬਹੁਤ ਵੱਡੇ ਲੈਵਲ ਤੇ ਪ੍ਰਬੰਧ ਨੇ ਚੱਲ ਰਹੇ, ਤਕਰੀਬਨ ਪੰਜਾਹ ਹਜ਼ਾਰ ਸੰਗਤਾਂ ਬੈਠਣ ਦਾ ਪ੍ਰਬੰਧ ਅਸੀਂ ਕੀਤਾ, ਲੰਗਰ ਦੇ ਪ੍ਰਬੰਧ ਔਰ ਬੜੇ ਅ, ਜੋ ਸਿਸਟਮ ਇੱਥੇ ਸਿਸਟਮੈਟਿਕ ਕੰਮ ਚੱਲ ਰਿਹਾ ਪ੍ਰਬੰਧਾਂ ਦਾ। ਸੋ ਸੰਗਤੋ, ਤੁਹਾਨੂੰ ਬੇਨਤੀ ਹੈ, ਸ਼੍ਰੋਮਣੀ ਅਕਾਲੀ ਸਹੀ ਵਾਰਸ ਬਣੋ, ਸਹੀ ਵਾਰਸ ਪਹਿਚਾਣੋ ਔਰ ਕੱਲ ਹੁੰਮ ਹੁਮਾ ਕੇ।